ਜਾਤ ਪਾਤ ਦੇ ਅਭਿਮਾਨ ਦੇ ਥੱਲੇ ਅਸੀਂ ਬਾਬਾ ਜੀਵਨ ਸਿੰਘ ਦੀਆਂ ਨਿਸ਼ਾਨੀਆਂ ਬਹੁਤ ਲੁਕਾ ਦਿੱਤੀਆਂ। ਮਾਫੀ ਦਿਆ ਜੇ। ਮਹਾਰਾਜ ਗੁਰੂ ਕਲਗੀਧਰ ਜੀ ਕਹਿੰਦੇ ਨੇ, ਮਾਨਸ ਕੀ ਜਾਤ ਸਭੈ ਏਕੇ ਪਹਿਚਾਨ ਬੋ। ਇਹਨਾਂ ਚੀਜ਼ਾਂ ਚੋਂ ਮਹਾਰਾਜ ਨੇ ਸਾਨੂੰ ਕੱਢਿਆ ਸੀ, ਅਸੀਂ ਫੇਰ ਇਹਨਾਂ ਚੀਜ਼ਾਂ 'ਚ ਵੜੇ। ਇੱਥੇ ਮਜਬੀ ਸਿੱਖ ਲੋਚ ਬਾਲਣ ਨਹੀਂ ਡਾਹ ਸਕਦਾ, ਵਰਤਾਵਾ ਨਹੀਂ ਕਰ ਸਕਦਾ ਦਾਲ ਦਾ। ਇੱਕ ਮੈਂ ਬੇਨਤੀ ਕਰਦਾ, ਕਿਤੇ ਪੰਜ ਪਿਆਰਿਆਂ ਦੀ ਹਿਸਟਰੀ ਪੜ੍ਹੋ, ਪੰਜ ਪਿਆਰਿਆਂ ਦੀ ਹਿਸਟਰੀ, ਉਹਨਾਂ ਵਿੱਚ ਸਾਰੇ ਉੱਚ ਜਾਤੀਏ ਨਹੀਂ ਸੀਗੇ। ਗਰੀਬ ਨਵਾਜ ਮਹਾਰਾਜ ਨੇ ਲਤਾੜੇ ਹੋਏ ਸਮੇਂ ਦੇ ਝੰਬੇ ਹੋਏ ਚੁੱਕ ਕੇ ਪੰਜ ਸਿੱਖ ਆਪਣੇ ਸੀਨੇ ਨਾਲ ਲਾਏ, ਜਿਨ੍ਹਾਂ ਨੂੰ ਪੰਜ ਪਿਆਰੇ ਬਣਾਇਆ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ। ਉਹਨਾਂ ਵਿੱਚ ਕਿਹੜਾ ਉੱਚੀ ਜਾਤ ਦਾ ਸੀਗਾ ਭਾਈ? ਉਹਨਾਂ 'ਚ ਕਿਹੜਾ ਵੱਡੀ ਜਾਤ ਦਾ ਸੀ? ਇਹਨਾਂ ਚੀਜ਼ਾਂ 'ਚੋਂ ਬਾਜਾਂ ਵਾਲੇ ਨੇ ਕੱਢਿਆ ਸੀ। ਫਿਰ ਆ ਜੀ ਮਜਬੀ ਸਿੱਖਾਂ ਦਾ ਗੁਰਦੁਆਰਾ। ਮਜਬੀ ਸ਼ਬਦ ਨੂੰ ਸਮਝਿਆ ਸੀ ਵੀ ਮਜਬੀ ਸ਼ਬਦ ਹੈ ਕਿ? ਕਦੇ ਪੜ੍ਹਨ ਦਾ ਯਤਨ ਕੀਤਾ ਹੈ? ਮਹਾਨ ਕੋਸ਼ ਨੂੰ ਪੜ੍ਹੋ, ਤੁਹਾਨੂੰ ਆਪੇ ਪਤਾ ਲੱਗ ਜਾਵੇਗਾ ਮਜ਼ਹਬੀ ਕੌਣ ਹੈ। ਮਜ਼ਹਬੀ ਸ਼ਬਦ ਇਕੱਠਾ ਨਹੀਂ ਹੈ, ਇਹਦਾ ਫਰਕ ਹੈ ਮਝ ਪਲੱਸ ਹਬੀ। ਜਿਹੜਾ ਬੰਦਾ ਆਪਣੇ ਧਰਮ ਵਿੱਚ ਪਰਪੱਕ ਹੈ, ਲੋਹੇ ਵਰਗਾ ਹੈ, ਉਹਨੂੰ ਕਹਿੰਦੇ ਨੇ ਜਿਹੜਾ ਮਜਬ ਦਾ ਪੱਕਾ ਹੋਵੇ ਉਹ ਮਜ਼ਹਬੀ ਹੈ। ਜੇ ਜਾਤਾਂ ਪਾਤਾਂ ਦੀ ਗੱਲ ਕਰੀਏ ਨਾ, ਤੇ ਫਿਰ ਮਹਾਰਾਜ ਦੀ ਬਾਣੀ ਕਹਿੰਦੀ ਲੱਭ ਕੁੱਤਾ, ਗਾੜੀ ਕੀ ਕਹੇ ਕੂੜ ਚੂੜਾ। ਜਿਹੜਾ ਬੰਦਾ ਕੂੜ ਮਤਲਬ ਝੂਠ ਬੋਲਦਾ ਚੂੜਾ, ਤੇ ਉਹਨੂੰ ਆਖਿਆ ਮਹਾਰਾਜ ਨੇ ਲੱਭ ਕੁੱਤਾ ਕੂੜ ਚੂੜਾ ਠੱਗ ਖਾਧਾ ਮੁਰਦਾਰ। ਗਰੀਬ ਨਵਾਜ ਮਹਾਰਾਜ ਕਹਿੰਦੇ ਨੇ ਜਿਹੜਾ ਬੰਦਾ ਠੱਗੀਆਂ ਮਾਰ ਕੇ ਖਾਂਦਾ ਉਹ ਮੁਰਦਾ ਖਾਣ ਦੇ ਬਰਾਬਰ ਹੈ। ਗੁਰਬਾਣੀ ਨੂੰ ਪੜ੍ਹੀ ਬੜਾ ਜਾਣੇ। ਬਾਬਾ ਜੀ ਅਖੰਡ ਪਾਠ ਸਾਹਿਬ ਕਰਾਉਣਾ, ਬਾਬਾ ਪੰਜ ਸਿੰਘ ਲੈ ਕੇ ਚਲੇ ਜਾਂਦਾ, ਟੱਬਰ ਘਰੋਂ ਭੱਜਣ ਨੂੰ ਤਿਆਰ ਹੋ ਜਾਂਦਾ, ਪਤਾ ਨਹੀਂ ਨਾਲ ਬਾਬਾ ਤੋਪ ਲੈ ਕੇ ਆ ਗਿਆ। ਤੇ ਸਿਰਫ ਪੰਜ ਪੌੜੀਆਂ ਸੁਣਨੀਆਂ, ਪੰਜ ਪੌੜੀਆਂ, ਤੇ ਜੇ ਪੰਜ ਪੌੜੀਆਂ ਲੰਘ ਜਾਣ ਤੇ ਦੇਗ ਵਾਲਾ ਸਿੰਘ ਦੇਗ ਨਾ ਨਾ ਵਰਤਾਵੇ, ਐਵੇਂ ਬਿਟਰ ਬਿਟਰ ਵੇਖੀ ਜਾਣਗੇ, ਬਾਬੇ ਨੇ ਕਦੋਂ ਦੀਆਂ ਪੰਜ ਪੌੜੀਆਂ ਪੜ੍ਹੀਆਂ, ਇਹ ਦੇਗ ਵਰਤਾਉਂਦਾ ਹੀ ਨਹੀਂ। ਜੇ ਜਪਜੀ ਸਾਹਿਬ ਪੂਰਾ ਸੁਣ ਲੇਗਾ ਤੇ ਕੀ ਗੁਰੂ ਨਾਨਕ ਦੇਵ ਸੱਚੇ ਪਾਤਸ਼ਾਹ। ਜੇ ਕਿਤੇ ਇੱਕ ਬੇਨਤੀ ਕਰਦਾ, ਜੇ ਗੁਰਬਾਣੀ ਅਸੀਂ ਇੱਕ ਓੰਕਾਰ ਤੋਂ ਲੈ ਕੇ 18 10 20 ਤੱਕ ਪੜ੍ਹ ਕੇ ਕਿਤੇ ਅੰਦਰ ਪਾਈ ਹੁੰਦੀ ਨਾ ਅੰਦਰ, ਅੱਜ ਸਾਡਾ ਕੁਝ ਚਿਹਰਾ ਮੂਹਰਾ ਹੀ ਸਾਡਾ ਹੋਰ ਹੋਣਾ ਸੀ, ਪਿੰਡਾਂ ਚੋਂ ਕਲੇਸ਼ ਮੁੱਕ ਜਾਂਦਾ। ਜੇ ਕਿਤੇ ਗੁਰਬਾਣੀ ਘੋਲ ਕੇ ਅੰਦਰ ਪਾਈ ਹੁੰਦੀ, ਹਰ ਪਿੰਡ ਵਿੱਚ ਇੱਕ ਗੁਰਦੁਆਰਾ ਹੋਣਾ ਸੀ, ਇੱਕ ਗੁਰਦੁਆਰਾ।